ਹਾਂਜੀ, ਮੈਂ ਇਸ ਟਾਈਮ ਘੁੰਮ ਰਿਹਾ ਦੁਨੀਆ ਦੀ ਸਭ ਤੋਂ ਅਮੀਰ ਕੰਟਰੀ, ਪੂਰੇ ਵਰਲਡ ਦੀ ਸਭ ਤੋਂ ਅਮੀਰ ਕੰਟਰੀ ਆ, ਨਾਮ ਆ Switzerland. ਤੇ ਇਹਨੂੰ ਦੁਨੀਆ ਦੀ ਸਭ ਤੋਂ ਅਮੀਰ ਕੰਟਰੀ ਕਾਹਤੋਂ ਕਹਿੰਦੇ ਆ? ਕਿਉਂਕਿ ਇੱਥੇ ਹੈਗੀ ਆ ਸਵਿਸ ਬੈਂਕ। ਦੁਨੀਆ ਦੇ ਜਿੰਨੇ ਅਮੀਰ ਲੋਕ ਆ, ਜਿੰਨੇ ਸਾਰੀਆਂ ਕੰਟਰੀਆਂ ਦੇ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਜੋ ਵੀ ਹੋ ਗਏ, ਵੱਡੇ ਵੱਡੇ ਮੰਤਰੀ ਸੰਤਰੀ, ਆਰਮੀ ਦੇ ਆਫੀਸਰ ਤੇ ਜਿੰਨੇ ਵੀ ਵੱਡੇ ਤੋਂ ਵੱਡੇ ਠੱਗ ਇੰਡੀਆ ਦੇ ਲਾ ਲਓ, ਵਿਜੇ ਮਾਲਿਆ, ਨੀਰਵ ਮੋਦੀ ਵਰਗੇ, ਜਿਹੜੇ ਇੰਡੀਆ ਤੋਂ ਵੱਡੇ ਵੱਡੇ ਸਕੈਮ ਕਰਕੇ ਗੌਰਮੈਂਟ ਨੂੰ ਠੱਗੀਆਂ ਲਾ ਕੇ ਦੌੜੇ ਹੋਏ, ਉਹਨਾਂ ਸਭ ਦਾ ਪੈਸਾ ਪਿਆ ਵਾ Switzerland ਦੀ ਸਵਿਸ ਬੈਂਕ ਦੇ ਵਿੱਚ, ਕਿਉਂਕਿ ਇੱਥੇ ਪੈਸੇ ਸੇਫ ਆ। ਠੀਕ ਆ। ਇਹ ਨਾ ਤਾਂ ਕਿਸੇ ਬੰਦੇ ਨੂੰ ਪੈਸੇ ਦਾ ਹਿਸਾਬ ਕਿਤਾਬ ਹੀ ਦਿੰਦੇ ਆ। ਕੋਈ ਵੀ ਪੁੱਛ ਲੈ ਕਿ ਇੱਥੇ ਕਿਹੜੇ ਬੰਦੇ ਦਾ ਕਿੰਨਾ ਪੈਸਾ ਪਿਆ, ਸਭ ਤੋਂ ਸੇਫ ਬੈਂਕ ਜਿਹੜੀ ਹੈਗੀ ਉਹ ਸਵਿਸ ਬੈਂਕ ਆ। ਠੀਕ ਆ। ਇੱਥੇ ਕਿਸੇ ਦਾ ਨਹੀਂ ਕਿਸੇ ਨੂੰ ਪਤਾ ਕਿੰਨੇ ਪੈਸੇ ਆ, ਕਿਹਦੇ ਪਏ ਆ, ਕਿਹਦੇ ਨਹੀਂ ਪਏ ਆ। ਤੇ ਬਾਕੀ ਇਹ ਕੰਟਰੀ ਜਿੰਨੀ ਕੁ ਸੇਫ ਹੈਗੀ ਉਹ ਤਾਂ ਹੈਗੀ ਹੈਗੀ, ਬਾਕੀ ਇੱਕ ਇਹਦਾ ਰੀਜਨ ਹੋਰ ਵੀ ਆ ਸੇਫ ਹੋਣ ਦਾ ਕਿ ਇੱਥੇ ਕੋਈ ਵੀ ਕੰਟਰੀ ਹਮਲਾ ਨਹੀਂ ਕਰਦੀ, ਕਿਉਂਕਿ ਸਾਰੀਆਂ ਕੰਟਰੀਆਂ ਦੇ ਜਿੰਨੇ ਅਮੀਰ ਲੋਕ ਆ ਉਹਨਾਂ ਦੇ ਪੈਸੇ ਇਸ ਕੰਟਰੀ ਵਿੱਚ ਆ। ਤੇ ਜੇ ਇਸ ਕੰਟਰੀ ਦੇ ਕਿਤੇ ਰੱਬ ਨਾ ਕਰੇ ਕੋਈ ਲੜਾਈ ਕਲੇਸ਼ ਦੇ ਵਿੱਚ ਹਮਲਾ ਹੋ ਵੀ ਜਾਂਦਾ ਤੇ ਇਹਨਾਂ ਨੇ ਹੱਥ ਖੜ੍ਹੇ ਕਰ ਦੇਣੀ, ਸਾਡਾ ਸਾਰਾ ਸੂਰਾ ਪੈਸਾ ਪੂਸਾ ਉਹ ਡੁੱਬ ਗਿਆ, ਬੈਂਕਾਂ ਬੂੰਕਾਂ ਤੁਸੀਂ ਭੰਨਤੀਆਂ। ਇਸ ਕਰਕੇ ਕੋਈ ਵੀ ਕੰਟਰੀ ਇਹ 'ਤੇ ਜਲਦੀ ਕਿਤੇ ਇਹਨੂੰ ਸੇਫ ਹੀ ਰੱਖਦੇ ਆ। ਸਾਰੇ ਆਪਸ ਵਿੱਚ ਹੀ ਜੋ ਵੀ ਲੜਾਈਆਂ ਲੜੂਈਆਂ ਕਰੀ ਜਾਂਦੇ, ਬਟ ਕਦੀ ਵੀ Switzerland ਨੂੰ ਵਿੱਚ ਲੈ ਕੇ ਨਹੀਂ ਆਉਂਦੇ, ਕਿਉਂਕਿ ਸਾਰੀਆਂ ਕੰਟਰੀਆਂ ਦਾ ਪੈਸਾ ਇਸ ਕੰਟਰੀ ਵਿੱਚ ਪਿਆ ਵਾ। ਬਾਕੀ ਕੰਟਰੀ ਬਹੁਤ ਸੋਹਣੀ ਆ। ਫਿਲਹਾਲ ਤਾਂ ਮੈਂ ਸਿਟੀ ਵਿੱਚ ਆ, ਬਟ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ ਇੱਥੋਂ ਦੀ ਦੇਖਣ ਵਾਲੀ, ਇੱਥੋਂ ਦਾ ਹੈਗਾ ਵਾ nature. ਠੀਕ ਆ, ਪਹਾੜੀਆਂ, ਹਰਿਆਲੀ, ਠੀਕ ਆ, ਵਾਟਰਫਾਲ ਬਹੁਤ ਸੋਹਣੇ ਆ ਇਸ ਕੰਟਰੀ ਦੇ। ਤੇ ਬਾਕੀ ਜਿੰਨੀ ਕਿ ਮੈਨੂੰ ਥੋੜ੍ਹੀ ਬਹੁਤੀ ਨੌਲੇਜ ਹੈਗੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਆ। ਤੇ।